ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਟਾਊਨ ਹਾਲ ਅੰਮ੍ਰਿਤਸਰ ਦੇ ਵਿਖੇ ਨੁਕਸਾਨ ਪਹੁੰਚਾਉਣ ਵਾਲੇ ਸ਼ਰਾਰਤੀ ਅਨਸਰ ਦੇ ਖਿਲਾਫ ਅੱਜ ਵਾਲਮੀਕੀ ਭਾਈਚਾਰੇ ਵੱਲੋਂ ਜਿਹੜਾ ਆ ਉਹ ਰੋਸ਼ ਪ੍ਰਦਰਸ਼ਨ ਕੀਤਾ ਗਿਆ ਤੁਹਾਨੂੰ ਦੱਸ ਦਿਆ ਕਿ ਵਾਲਮਿਕੀ ਭਾਈਚਾਰਾ ਅਤੇ ਐਸਸੀ ਸਮਾਜ ਵੱਲੋਂ ਕਿਹਾ ਗਿਆ ਕਿ ਇਹ ਬੜੀ ਨਿੰਦਨੀય ਜਿਹੜੀ ਇਹ ਹਰਕਤ ਕੀਤੀ ਗਈ ਹੈ ਔਰ ਉਸ ਸਖਸ਼ ਦੇ ਉੱਤੇ ਜਿਸ ਸਖਸ਼ ਦੇ ਵੱਲੋਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਉਹਦੇ ਉੱਤੇ ਸਖਤ ਤੋਂ ਸਖਤ ਪੁਲਿਸ ਵੱਲੋਂ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਇਸ ਸਬੰਧ ਦੇ ਵਿੱਚ ਅੱਜ ਸਾਰਾ ਹੀ ਐਸਸੀ ਸਮਾਜ ਵਾਲਮਿਕੀ ਭਾਈਚਾਰੇ ਵੱਲੋਂ ਅੱਜ ਭੰਡਾਰੀ ਪੁਲ ਜਿਹੜਾ ਜਾਮ ਕਰਕੇ ਰੋਜ਼ ਪ੍ਰਦਰਸ਼ਨ ਕੀਤਾ ਗਿਆ ਤਾਂ ਅੰਮ੍ਰਿਤਸਰ ਜਿਹੜਾ ਉਹ ਬੰਦ ਰੱਖਿਆ ਗਿਆ ਚੱਤੀ ਅੰਮਰ ਹੈ ਅੰਮਰ ਹੈ ਜੁੜ ਜਾਏਗਾ ਕੋਮ ਸੇ ਟਕਰਾਈ ਹਾਂਜੀ ਜੈ ਵਾਲਮੀਕੀ ਕੱਲ ਜੋ ਘਟਨਾ ਆਈ ਆ ਬਹੁਤ ਹੀ ਮੰਦ ਭਾਗੀ ਆ ਉਸ ਰੋਸ ਦੇ ਵਿੱਚ ਜਿਹੜਾ ਕੱਲ ਬੰਦ ਦੀ ਕਾਲ ਦਿੱਤੀ ਸੀ ਅੱਜ ਪੂਰਨ ਤੌਰ ਤੇ ਜਿਹੜਾ ਭੰਡਾਰੀ ਫੋਲ ਤੇ ਅੰਬਰਸਰ ਜਿਹੜਾ ਉਹ ਬੰਦ ਕੀਤਾ ਗਿਆ ਵਾ ਕਿਉਂਕਿ ਉਹਦੇ ਵਿੱਚ ਸਾਧ ਸੰਗਤ ਨੂੰ ਅਪੀਲ ਕਰਦੇ ਆ ਕਿ ਜਿਹੜਾ ਵੰਦੀ ਦੀ ਕਾਲ ਦਿੱਤੀ ਉਹਦੇ ਵਿੱਚ ਪੂਰਾ ਪੂਰਾ ਜਿਹੜਾ ਉਹ ਸਾਥ ਦੇਣ ਕਿਉਂਕਿ ਜਿਹੜਾ ਦੋਸ਼ੀਆਂ ਨੂੰ ਅਸੀਂ ਸਜ਼ਾ ਦਿਵਾ ਸਕੀਏ ਕਿਉਂਕਿ ਸਾਰੇ ਸਮਾਜ ਦੀ ਜਿਹੜੀ ਉਹ ਮੰਗ ਕੀਤੀ ਗਈ ਆ ਕਿ ਇਸੇ ਦੋਸ਼ੀ ਨੂੰ ਜਿਹੜੀ ਉਹ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜੈ ਹਵਾਲਮੀ ਕੀ ਹਰ ਹਰ ਵਾਲਮੀ ਕੀ ਜੇ ਅਗਰ ਪ੍ਰਸ਼ਾਸਨ ਸਾਡੀ ਗੱਲ ਨਹੀਂ ਮੰਨਦਾ ਅੱਗੇ ਵਾਸਤੇ ਜਿਹੜਾ ਉਹ ਸੰਘਰਸ਼ ਜਿਹੜਾ ਉਹ ਤੇਜ਼ ਕੀਤਾ ਜਾਊਗਾ ਜਾਂ 3 ਤਰੀਕ ਨੂੰ ਜਿਹੜਾ ਪੰਜਾਬ ਬੰਦ ਕੀਤਾ ਜਾਊਗਾ ਇਹ ਹੁਣ ਕਮਿਸ਼ਨਰ ਸਾਹਿਬ ਆ ਰਿਹਾ ਵਾ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਦੇਖਦੇ ਆ ਕੀ ਕਹਿੰਦੇ ਆ ਕੀ ਉਹਨਾਂ ਐਫਆਈਆਰ ਕੀਤੀ ਕੀ ਉਹਨਾਂ ਦੇ ਧਾਰਾ ਲਾਈ ਆ ਕਿਹੜਾ ਕਿਹੜਾ ਬੰਦਾ ਉਹਨਾਂ ਨੂੰ ਥੋੜਾ ਦੇਣ ਵਾਲਾ ਵਾ ਉਥੇ ਕਿਹੜੇ ਕਿਹੜੇ ਬੀਗੀ ਦੇ ਵਿੱਚ ਜਾਨ ਜੜੀ ਉਹ ਕੀਤੀ ਆ ਹਾਂ ਜਿਹੜਾ ਧਰਨੇ ਪਲੇਸ ਪਹੁੰਚ ਗਿਆ ਉਹ ਕੀ ਕਹਿਣਾ ਚਾਹੁੰਦਾ ਆ ਬਹੁਤ ਹੀ ਅੱਜ ਮਾੜੀ ਘਟਨਾ ਵਾਪਰੀ ਆ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ ਹੈ ਬਾਬਾ ਅੰਬੇਦਕਰ ਨੇ ਉਹਨਾਂ ਦਾ ਜਿਹੜਾ ਫੋਟੋ ਆ ਤੋੜਨ ਦੀ ਕੋਸ਼ਿਸ਼ ਕੀਤੀ ਆ ਇਹਦੇ ਪਿੱਛੇ ਏਜੰਸੀਆਂ ਦਾ ਹੱਥ ਆ ਏਜੰਸੀਆਂ ਇਹੋ ਜੇ ਕੰਮ ਕਰਾਉਂਦੀਆਂ ਨੇ ਕਿ ਪੰਜਾਬ ਨੂੰ ਸੁਖ ਸ਼ਾਂਤੀ ਦੇ ਵਿੱਚ ਨਹੀਂ ਰਹਿਣ ਦੇਣਾ ਚਾਹੁੰਦੀਆਂ ਇਸ ਕਰਕੇ ਅੱਜ ਇਹ ਵੀ ਇਸ ਧਰਨ ਦੇ ਵਿੱਚ ਸ਼ਾਮਲ ਹੋਏ ਆ ਕਿ ਬਹੁਤ ਮਾੜੀ ਗੱਲ ਹੈ ਸਰਕਾਰ ਦੀ ਕਿਸ ਤਰ੍ਹਾਂ ਦੇਖਦੀਆਂ ਕੰਮ ਸਰਕਾਰ ਤੁਸੀਂ ਸਰਵੇਖ ਹੀ ਰਹੇ ਹੋ ਸਰਕਾਰ ਦਾ ਕੋਈ ਅਰੇਂਜਮੈਂਟ ਹੁੰਦਾ ਤੇ ਇਹੋ ਜੇ ਕਹੋ ਜੀ ਅਨੁਸਖਾਵੀ ਘਟਾ ਨਹੀਂ ਹੋਣੀ ਚਾਹੀਦੀ ਇਹੋ ਜੇ ਘਟਣਾ ਨਹੀਂ ਹੋਣੀ ਚਾਹੀਦੀ ਕਿਉਂ ਇਸ ਇਹਦੇ ਨਾਲ ਸਾਡੇ ਪੰਜਾਬ ਦਾ ਜਿਹੜਾ ਇਹ ਮਾਹੌਲ ਖਰਾਬ ਹੋ ਸਕਦਾ ਕਰ ਦਿੱਤਾ ਤਾਂ ਪੂਰੇ ਦੇਸ਼ ਵਿੱਚ ਸਿਕਿਉਰਿਟੀ ਲਾ ਕੇ ਕੀ ਹਾਲਾਤ ਦੇਖ ਸਕਦੇ ਹੋ ਉਧਰ ਬਾਬਾ ਸਾਹਿਬੀ ਦਾ ਕੇਦਰੀ ਹੁੰਦੀ ਆ ਮੂਰਤੀ ਦਾ ਤੇ ਜਿਹੜੀ ਬੇਅਦਬੀ ਹੋ ਰਹੀ ਆ ਵੇਖੋ ਜਿਹਨੇ ਵੀ ਕੀਤੀ ਆ ਉਹ ਬਹੁਤ ਹੀ ਅੱਗੇ ਕਹਿ ਚੁੱਕੇ ਬਹੁਤ ਮਾੜੀ ਕੰਨਾ ਇਹ ਨਹੀਂ ਹੋਣੀ ਚਾਹੀਦੀ ਕਿਸੇ ਵੀ ਧਰਮ ਦਾ ਜਿਹੜਾ ਉਹ ਕਿਸੇ ਦੇ ਧਰਮ ਦੇ ਉੱਤੇ ਵੀ ਨਹੀਂ ਇਹੋ ਜਿਹਾ ਕੰਮ ਨਹੀਂ ਜਿਹੜਾ ਸਾਰਿਆਂ ਦਾ ਸਤਕਾਰ ਹੋਣਾ ਚਾਹੀਦਾ ਹਾਂਜੀ ਵਾਲਮੀਕ ਸੁਬਾ ਸਭਾ ਪ੍ਰਸ਼ਾਸਨ ਨੰਬਰ 510 ਦਰ ਦੇ ਦੱਸੋ ਪਹੁੰਚੋ ਵੇਖੋ ਜੀ ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਆ ਬਾਬਾ ਸਾਹਿਬ ਅੰbedkar ਸਾਹਿਬ ਦੀ ਮੂਰਤੀ ਤੋੜਨ ਦੇ ਨਾਲ ਨਾਲ ਜਿੱਥੇ ਲੱਗੇ ਸੰਵਿਧਾਨ ਦੀਆਂ ਕਿਤਾਬਾਂ ਪਈਆਂ ਸੀ ਉਹਨਾਂ ਨੂੰ ਵੀ ਸਾੜਫੂ ਕੀਤਾ ਗਿਆ ਵਾ ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜੀ ਆ ਜਿਹੜੇ ਵੀ ਬੰਦਿਆਂ ਨੇ ਇਹ ਕੰਮ ਕੀਤਾ ਵਾ ਉਹਨੂੰ ਪ੍ਰਸ਼ਾਸਨ ਨੂੰ ਘਟੋ ਘੜ ਫਾਂਸੀ ਦੇ ਸਕਤ ਦੇਣੀ ਚਾਹੀਦੀ ਆ ਇਹ ਇੱਕ ਬਹੁਤ ਵੱਡੀ ਬੇਅਦਬੀ ਦੀ ਘਟਨਾ ਹੋਈ ਆ ਪੰਜਾਬ ਦੇ ਵਿਚਵਨ ਸ਼ਾਂਤੀ ਤੇ ਭਾਈਚਾਰ ਸਾਂਝ ਨੂੰ ਖਤਮ ਕਰਨ ਵਾਸਤੇ ਉਹਦਾ ਨੁਕਸਾਨ ਪਹੁੰਚ ਵਾਸਤੇ ਪੰਜਾਬ ਨੂੰ ਲਾਂਬੂ ਲਾਉਣ ਵਾਸਤੇ ਇਹ ਇੱਕ ਸੋਚੀ ਸਮਝੀ ਸ਼ਾਸਤ ਦੇ ਦੀ ਨਾ ਇਹ ਜਿਹੜਾ ਕਦਮ ਆ ਇਹ ਬਹੁਤ ਹੀ ਮੰਦ ਭਾਗਾ ਵਾ ਸਾਰੇ ਧਰਮਾਂ ਦਾ ਬਰਾਬਰ ਦਾ ਸਤਕਾਰ ਹੋਣਾ ਚਾਹੀਦਾ ਵਾ ਇਹ ਜਿਹੜੇ ਵੀ ਕਿਸੇ ਨੇ ਕਿਰਤਕਾਰਾਂ ਅਨੁਸਾਰ ਨੇ ਕੱਲ ਇੱਕ ਤੇ ਮੌਕੇ ਤੇ ਫੜਿਆ ਗਿਆ ਇੱਕ ਜਾਂ ਦੋ ਦੋਸ਼ੀ ਅਜੇ ਵੀ ਭਗੋੜੇ ਨੇ ਅਸੀਂ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਕਿ ਦੋਸ਼ੀਆਂ ਨੂੰ ਤੁਰੰਤ ਫੜ ਕੇ ਉਹਨਾਂ ਦੇ ਸਖਤ ਧਰਾਵਾਂ ਲਾ ਕੇ ਪਰਚਾ ਦਰਜ ਕਰਕੇ ਤੇ ਘਟੋ ਘਟ ਫਾਂਸੀ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਆ ਅੱਜ ਸਾਰਾ ਇਸ ਸਮਾਜ ਵਾਲਵਿਕ ਸਮਾਜ ਸਾਰੇ ਧਰਮਾਂ ਦੇ ਲੋਕ ਭੰਡਾਰੀ ਪੁਲ ਤੇ ਇਕੱਠੇ ਹੋਏ ਆ ਲੱਖਾਂ ਦੀ ਗਿਣਤੀ ਦੇ ਵਿੱਚ ਇਸੇ ਰੋਲ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਇਹ ਕਹ ਕੇ ਸਰਕਾਰ ਨੂੰ ਇਹਨਾਂ ਦੋਸ਼ੀਆਂ ਨੂੰ ਨਾਥ ਪਾਉਣੀ ਚਾਹੀਦੀ ਆ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਵੱਡੀ ਪੱਧਰ ਤੇ ਪਰਚਾ ਦਰਜ ਕਰਨਾ ਚਾਹੀਦਾ ਬੈਠਾ ਬੈਠ ਕਰ ਲਈ ਪਹਿਲਾਂ ਦੁਬਾਰਾ ਕਰਨੀ ਪਾੜਾ ਦੇਖ ਲੋ ਨਾ ਨਾ ਬਾਦ ਛੋੜੀ ਕਰ ਚੰਗਰ ਕੋਈ ਜਲਦੀ ਅੱਗੇ ਰਹਿ